ਪੰਜਾਬ ਦੇ ਵਿੱਚ ਐਟਮ ਬੰਬ ਚੱਲਣੇ ਨੇ, ਪਹਾੜਾਂ ਦੇ ਵਿੱਚ ਦੁਨੀਆ ਨੇ ਬਚਣਾ ਜਾ ਕੇ ਵੀਰੇ ਪਾਉਂਟਾ ਸਾਹਿਬ, ਸਤੌਨ, ਬੜੂ, ਕੁਆਰਟੀ, ਪੰਜਵੀਂ ਰਵਾਲਸਰ, ਜੋ ਕਿ ਇਸ ਟਾਈਮ ਅੰਧ ਘੋਰ ਆਉਂਦਾ ਨਜ਼ਰ ਆਏ, ਉਸ ਟਾਈਮ ਖੰਡਾ ਲੈ ਕੇ ਸਿਰ ਤੋਂ ਇੱਕ ਗਿੱਠ ਉੱਚਾ ਇਸ ਤੇ ਕੇਸਰੀ ਜਾਂ ਨੀਲਾ ਚੋਲਾ ਚੜ੍ਹਾ ਲੈਣਾ। ਖੰਡਾ ਲੈ ਕੇ ਮਹਾਰਾਜ ਇਹਦੇ ਪੱਤਰ 'ਚ ਲਿਖਿਆ ਹੋਇਆ। ਨਿਸ਼ਾਨ ਸਾਹਿਬ ਫੜ ਕੇ ਪੰਜ ਸਿੰਘ ਇਕੱਠੇ ਹੋ ਕੇ ਜੈਕਾਰਾ ਜ਼ੋਰ ਨਾਲ ਛੱਡਣਾ। ਉਸ ਜੈਕਾਰੇ ਦੀ ਆਵਾਜ਼ ਪਰਬਤਾਂ ਵਿੱਚ ਗੁਰੂ ਕਲਗੀਧਰ ਜੀ ਦੀਆਂ ਛਾਉਣੀਆਂ ਤੱਕ ਜਾਵੇਗੀ ਤੇ ਛਾਉਣੀ ਤੋਂ ਗੁਰੂ ਖਾਲਸਾ ਦੀ ਆਵਾਜ਼ ਇਹ ਨਿਸ਼ਾਨ ਜੋ ਤੁਸੀਂ ਲਗਾਇਆ ਹੈ ਇਸ ਪਾਸ ਪੁੱਜੇਗੀ। ਇਹ ਆਵਾਜ਼ ਆਪ ਜੀ ਨੂੰ ਪ੍ਰਤੱਖ ਸੁਣੇਗੀ। ਇਹ ਆਵਾਜ਼ ਉਹਨਾਂ ਤਪਸਵੀਆਂ ਦੇ ਤਪ ਤੇ ਰੱਛਿਆ ਦੀ ਨਿਸ਼ਾਨੀ ਤੁਹਾਨੂੰ ਪ੍ਰਤੱਖ ਪ੍ਰਗਟ ਹੋਈ ਨਜ਼ਰ ਆਏਗੀ। ਉਸ ਸਮੇਂ ਆਪ ਜੀ ਨੂੰ ਜਿੱਧਰੋਂ ਇਹ ਆਵਾਜ਼ ਆ ਰਹੀ ਹੈ, ਪਹਾੜਾਂ ਦੀ ਤਰਫ ਜੈਕਾਰਾ ਬੁਲਾਉਂਦਿਆਂ ਇਹਨਾਂ ਛਾਉਣੀਆਂ ਤੱਕ ਪੁੱਜਣਾ। ਜਿਤਨੀ ਵੀ ਸੈਨਾ ਇਹ ਨਿਸ਼ਾਨ ਪਿੱਛੇ ਚਲੀ ਆਏਗੀ, ਉਸ ਦਾ ਬਾਲ ਵਿੰਗਾ ਨਹੀਂ ਹੋ ਸਕਦਾ। ਤਾਂ ਕਲਗੀਧਰ ਪਿਤਾ ਨੇ ਉਹਨਾਂ ਜੀਵਾਂ ਦੇ ਸਹਾਇਕ ਹੋਣਗੇ। ਤੁਰੇ ਜਾਂਦਿਆਂ ਸ਼ਬਦ ਸਤਿਨਾਮ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ ਜਾਪ ਕਰਦਿਆਂ ਪੁੱਜਣਾ। ਅੱਗੋਂ ਕਲਗੀਧਰ ਗੁਰੂ ਖਾਲਸੇ ਖਾਲਸੇ ਨੂੰ ਆਪ ਆ ਕੇ ਮਿਲੇਗਾ। ਇੱਕ ਗੁਫਾ ਕੀਰਤਪੁਰ ਸਾਹਿਬ ਦੇ ਵਿੱਚ, ਉੱਥੋਂ ਗੁਫਾ ਦੇ ਵਿੱਚ ਵੜ ਕੇ ਸੰਤ ਬਾਬਾ ਬ੍ਰਹਮ ਗਿਆਨੀ ਗੁਰਬਚਨ ਸਿੰਘ ਜੀ ਭਿੰਡਰਾਂ ਵਾਲੇ, ਉਹਨਾਂ ਨੂੰ ਵੀ ਇਹ ਸ਼ਹੀਦਾਂ ਸਿੰਘਾਂ ਦੇ ਉਸ ਗੁਫਾ ਦੇ ਵਿੱਚ ਜਾ ਕੇ ਮਿਲੇ ਸੀ, ਦਰਸ਼ਨ ਹੋਏ ਸੀ। ਚਮਕੌਰ ਸਾਹਿਬ ਉਹਨਾਂ ਨੇ ਸਵਾ ਲੱਖ ਪਾਠ ਬਾਉਲੀ ਦੇ ਵਿੱਚ ਖੜ੍ਹ ਕੇ ਕੀਤਾ ਸੀ। ਉਹ ਤੋਂ ਬਾਅਦ ਬੈਰਾਗ ਧਾਰਨ ਕਰਕੇ ਕੀਰਤਪੁਰ ਸਾਹਿਬ ਇੱਕ ਗੁਫਾ ਦੇ ਵਿੱਚ ਚਲੇ ਗਈ ਸੀ। ਉਸ ਗੁਫਾ ਦੇ ਅੰਦਰ ਜਾ ਕੇ ਬਾਬਾ ਬੰਦਾ ਸਿੰਘ ਬਹਾਦਰ, ਬਾਬਾ ਦੀਪ ਸਿੰਘ, ਬਾਬਾ ਬਾਜ ਸਿੰਘ ਵਰਗੇ ਸੂਰਮੇ ਉਹਨਾਂ ਨੂੰ ਮਿਲੇ ਸੀ। ਉੱਥੇ ਉਹਨਾਂ ਨੇ ਇੱਕ ਫਲ ਖਿਲਾਇਆ ਅਗੰਮੀ ਉਹਨਾਂ ਨੂੰ। ਫਿਰ ਉਹਨਾਂ ਨੇ ਦੱਸਿਆ ਵੀ ਇਸ ਗੁਫਾ 'ਚੋਂ ਅਸੀਂ ਨਗਾਰੇ ਦੀ ਚੋਟ ਲਾ ਕੇ ਖਾਲਸਾ ਰਾਜ ਬਰਕਰਾਰ ਕਰਨਾ, ਇੱਥੋਂ ਅਸੀਂ ਬਾਹਰ ਆਉਣਾ। ਉਹ ਗੁਫਾ ਸ਼ਹੀਦੀ ਮੰਡਲ ਤੱਕ ਜਾਂਦੀ ਸੀ। ਉਹ ਸ਼ਹੀਦੀ ਮੰਡਲ ਤੱਕ ਬਾਬਾ ਗੁਰੂ ਗਿਆਨੀ ਗੁਰਬਚਨ ਸਿੰਘ ਭਿੰਡਰਾਂ ਵਾਲੇ ਜਾ ਕੇ ਆਏ ਨੇ। ਇਹ ਪਹਾੜਾਂ ਦੀ ਤਰਫ ਗੁਫਾ। ਇਸ ਕਰਕੇ ਮਹਾਰਾਜ ਕਹਿੰਦੇ ਭਾਈ ਇਹ ਜਦੋਂ ਦੁਨੀਆ ਦੇ ਉੱਤੇ ਐਟਮ ਬੰਬ ਚੱਲੂਗੀ ਆਪਣੇ, ਇਹ ਕਿਸੇ ਸੰਤਾਂ ਮਹਾਂਪੁਰਖਾਂ ਨੇ ਲਿਖਵਾਇਆ, ਉਹਨਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਦਰਸ਼ਨ ਦਿੱਤੇ ਸੀ। ਫਿਰ ਉਹਨਾਂ ਨੇ ਦੱਸਿਆ ਵੀ ਕੇਸਰੀ ਨਿਸ਼ਾਨ ਪਰ ਭਾਈ ਚੋਲਾ ਚੜ੍ਹਾ ਕੇ ਪੰਜ ਸਿੰਘ ਇਕੱਠੇ ਹੋ ਕੇ ਜੈਕਾਰਾ ਛੱਡਣ ਔਰ ਪਹਾੜਾਂ ਦੀ ਤਰਫ ਆਉਣ, ਅਸੀਂ ਉਹਨਾਂ ਦੇ ਰੱਖਿਆਕਾਰ ਹੋਵਾਂਗੇ। ਇਸ ਕਰਕੇ ਭਾਈ ਦੁਨੀਆ ਦੇ ਉੱਤੇ ਹੁਣ ਬਹੁਤ ਭਾਰੀ ਜੰਗਾਂ ਲੱਗਣੀਆਂ ਨੇ, ਬਿਮਾਰੀਆਂ ਆਉਣੀਆਂ ਨੇ, ਹੜ੍ਹ ਆਉਣੇ ਨੇ, ਭੁਚਾਲ ਆਉਣੇ ਨੇ। ਇਹਨਾਂ ਤੋਂ ਰੱਖਿਆ ਕਰਾਉਣ ਲਈ, ਆਪਣੇ ਆਪ ਨੂੰ ਬਚਾਉਣ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਆਸਰਾ ਤੱਕੋ। ਜਿਸ ਪਾਤਸ਼ਾਹ ਨੇ ਆਪਣੇ ਪੁੱਤਰ ਵਾਰ ਕੇ ਪੰਥ ਦੀ ਰੱਖਿਆ ਕੀਤੀ ਹੈ, ਉਹ ਹੁਣ ਵੀ ਕਰੇਗਾ। ਇਸ ਕਰਕੇ ਇਸੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।